ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਆ ਰਹੀ ਹੈ, ਪੰਜਾਬ ਦੇ ਵਿੱਚ ਇੱਕ ਮੰਤਰੀ ਤੋਂ ਅਸਤੀਫਾ ਲੈ ਲਿਆ ਗਿਆ ਹੈ। ਕਿਹੜੇ ਮੰਤਰੀ ਤੋਂ ਅਸਤੀਫਾ ਲਿਆ ਗਿਆ? ਸੰਜੀਵ ਅਰੋੜਾ ਦੇ ਸਹੁੰ ਚੁੱਕਣ ਤੋਂ ਬਾਅਦ ਵੱਡੀ ਤੇ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ ਪੰਜਾਬ ਕੈਬਨਿਟ ਦੇ ਵਿੱਚ ਸ਼ਾਮਲ ਇੱਕ ਮੰਤਰੀ ਦੀ ਛੁੱਟੀ ਕਰ ਦਿੱਤੀ ਗਈ ਹੈ। ਕਿਹੜੇ ਮੰਤਰੀ ਦੀ ਛੁੱਟੀ ਹੋਈ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੱਸਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ, ਟੱਲੀ ਵਾਲਾ ਬਟਨ ਜਾਣੀ ਕਿ ਜੇਕਰ ਬੈਲ ਆਈਕਨ ਤੁਸੀਂ ਹਾਲੇ ਤੱਕ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਵੇਲੇ ਸਿਰ ਤੁਹਾਡੇ ਤੱਕ ਨੋਟੀਫਿਕੇਸ਼ਨ ਅੱਪੜ ਜਾਣ। ਖਬਰ ਇਹ ਹੈ ਕਿ ਪੰਜਾਬ ਦੇ ਵਿੱਚ ਅੱਜ ਸਜਰੇ ਐਮਐਲਏ ਬਣੇ ਸੰਜੀਵ ਅਰੋੜਾ, ਜਿਹੜੇ ਕਿ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਜਿੱਤ ਕੇ ਵਿਧਾਇਕ ਬਣੇ ਹੈ, ਉਹਨਾਂ ਨੂੰ ਮੰਤਰੀ ਤੇ ਅਹੁਦੇ ਤੇ ਭੇਦ ਗੁਪਤ ਰੱਖਣ ਦੀ ਸਹੁੰ ਚੁਕਾਈ ਗਈ। ਸਾਦਾ ਸਮਾਗਮ ਸੀ ਪੰਜਾਬ ਰਾਜ ਭਵਨ ਦੇ ਵਿੱਚ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਸੰਜੀਵ ਅਰੋੜਾ ਨੂੰ ਸਹੁੰ ਚੁਕਾਈ। ਨਾਲ ਹੀ ਨਾਲ ਖਬਰ ਫਲੈਸ਼ ਹੋਣ ਲੱਗ ਗਈ ਕਿ ਪੰਜਾਬ ਦੇ ਇੱਕ ਸੀਨੀਅਰ ਮੰਤਰੀ, ਬੜੇ ਸੀਨੀਅਰ ਮੰਤਰੀ ਨੇ, ਸ਼ੁਰੂ ਪਹਿਲੀ ਕੈਬਨਿਟ ਤੋਂ ਲੈ ਕੇ ਹੁਣ ਤੱਕ ਉਹ ਕੈਬਨਿਟ 'ਚ ਸ਼ਾਮਲ ਸੀ, ਸੱਤਵੇਂ ਵਿਸਤਾਰ ਤੋਂ ਬਾਅਦ ਉਹਨਾਂ ਤੋਂ ਅਸਤੀਫਾ ਲੈ ਲਿਆ ਗਿਆ ਹੈ। ਸੂਤਰਾਂ ਤੇ ਮੀਡੀਆ ਰਿਪੋਰਟਾਂ ਦੇ ਮੁਤਾਬਕ ਇਹ ਖਬਰ ਆ ਰਹੀ ਹੈ ਕਿ ਕੁਲਦੀਪ ਸਿੰਘ ਧਾਲੀਵਾਲ, ਜੋ ਕਿ ਇਸ ਸਮੇਂ ਪੰਜਾਬ ਦੇ ਵਿੱਚ ਐਨ ਆਰ ਆਈ ਮਾਮਲਿਆਂ ਬਾਰੇ ਮੰਤਰੀ ਨੇ, ਉਹਨਾਂ ਤੋਂ ਜਿਹੜਾ ਅਸਤੀਫਾ ਲਿਆ ਗਿਆ। ਉਹਨਾਂ ਬਾਰੇ ਕਈ ਚਰਚਾਵਾਂ ਪਹਿਲਾਂ ਵੀ ਚੱਲਦੀਆਂ ਰਹੀਆਂ ਨੇ ਕਿ ਉਹਨਾਂ ਨੂੰ ਕੈਬਨਿਟ ਚੋਂ ਬਾਹਰ ਕੱਢਿਆ ਜਾਵੇਗਾ। ਉਹਨਾਂ ਇਸ ਤੋਂ ਪਹਿਲਾਂ ਉਹਨਾਂ ਦੇ ਪਰ ਕੁਤਰ ਦਿੱਤੇ ਗਏ, ਉਹ ਪੰਚਾਇਤ ਮੰਤਰੀ ਸੀ, ਉਹਨਾਂ ਤੋਂ ਪੰਚਾਇਤ ਮੰਤਰੀ ਵਾਲਾ ਅਹੁਦਾ ਵਾਪਸ ਲੈ ਲਿਆ ਗਿਆ। ਉਸ ਤੋਂ ਪਹਿਲਾਂ ਖੇਤੀਬਾੜੀ ਮੰਤਰੀ ਵੀ ਸੀ। ਤਾਂ ਕੁੱਲ ਮਿਲਾ ਕੇ ਉਹਨਾਂ ਦੇ ਕੋਲੇ ਕੋਈ ਵਿਭਾਗ ਰਹਿਣ ਹੀ ਨਹੀਂ ਦਿੱਤਾ ਗਿਆ। ਇੱਕ ਮਾਮੂਲੀ ਜਿਹਾ ਵਿਭਾਗ ਜਿਹੜਾ ਕਿ ਐਨ ਆਰ ਆਈ ਮਾਮਲਿਆਂ ਦਾ ਮੰਤਰੀ ਹੈ, ਉਹਦੇ ਕੋਲੇ ਕੋਈ ਬਹੁਤਾ ਲੰਬਾ ਚੌੜਾ ਕੰਮਕਾਜ ਹੁੰਦਾ ਨਹੀਂ। ਫਿਰ ਇੱਕ ਵਿਭਾਗ ਉਹਨਾਂ ਨੂੰ ਐਸਾ ਦੇ ਦਿੱਤਾ ਗਿਆ ਜਿਹੜਾ ਵਿਭਾਗ ਪੰਜਾਬ ਸਰਕਾਰ ਨੇ ਖਤਮ ਕਰਿਆ ਨਹੀਂ ਵਰ੍ਹੇ ਹੋ ਚੱਲੇ ਸੀ, ਉਹ ਉਸੇ ਵਿਭਾਗ ਦੇ ਮੰਤਰੀ ਦਾ ਕਲਮਦਾਨ ਸਾਂਭੀ ਬੈਠੇ ਰਹੇ। ਖੈਰ, ਹੁਣ ਖਬਰ ਆ ਰਹੀ ਹੈ ਕਿ ਉਹਨਾਂ ਤੋਂ ਅਸਤੀਫਾ ਲੈ ਲਿਆ ਗਿਆ ਹੈ ਤੇ ਇਹ ਗੱਲ ਕਨਫਰਮ ਹੋ ਚੁੱਕੀ ਹੈ ਕਿ ਪੰਜਾਬ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਕਿ ਅਜਨਾਲਾ ਹਲਕੇ ਤੋਂ ਆਮ ਆਦਮੀ ਪਾਰਟੀ ਦੀ ਟਿਕਟ ਦੇ ਉੱਤੇ ਜਿੱਤੇ, ਕਾਫੀ ਛੇ ਸੱਤ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ। ਪੁਰਾਣੇ ਜਿਹੜਾ ਕਹਿ ਲਈਏ ਕਿ ਉਹ ਇਨਕਲਾਬੀ, ਕਥਿਤ ਇਨਕਲਾਬੀ ਹੋ ਗਏ ਹੁਣ ਤਾਂ ਖੈਰ ਉਹ ਪੀ ਐਸ ਯੂ ਤੋਂ ਉਹਨਾਂ ਨੇ ਆਪਣੀ ਸਿਆਸਤ ਸ਼ੁਰੂ ਕੀਤੀ। ਪੀ ਐਸ ਯੂ ਤੋਂ ਹੁੰਦੇ ਹੁੰਦੇ ਕਾਂਗਰਸ 'ਚ ਵੀ ਗਏ, ਕਾਂਗਰਸ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਵੀ ਗਏ, ਫਿਰ ਆਮ ਆਦਮੀ ਪਾਰਟੀ 'ਚੋਂ ਲੰਬਾ ਸਮਾਂ ਰਹੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਉਹ ਰਹੇ ਤਾਂ ਉਹਨਾਂ ਨੇ ਅੰਮ੍ਰਿਤਸਰ ਵਾਲੀ ਲੋਕ ਸਭਾ ਚੋਣ ਵੀ ਲੜੀ। ਉਸ ਤੋਂ ਇਲਾਵਾ ਉਹਨਾਂ ਨੇ ਫਿਰ ਅੱਗੇ ਚੱਲ ਕੇ ਕੁਲਦੀਪ ਸਿੰਘ ਧਾਲੀਵਾਲ ਅਜਨਾਲਾ ਦੀ ਵਿਧਾਨ ਸਭਾ ਚੋਣ ਲੜਦੇ ਨੇ, ਜਿੱਥੋਂ ਉਹ ਜਿੱਤ ਜਾਂਦੇ ਨੇ, ਛੇ ਸੱਤ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਉਹ ਹਰਾਉਂਦੇ ਆ ਬੋਨੀ ਅਜਨਾਲਾ ਨੂੰ। ਤਾਂ ਕੁੱਲ ਮਿਲਾ ਕੇ ਅਕਾਲੀ ਦਲ ਦੇ ਉਮੀਦਵਾਰ ਸੀ ਉਸ ਸਮੇਂ ਬੋਨੀ ਅਜਨਾਲਾ, ਅੱਜ ਕੱਲ੍ਹ ਉਹ ਭਾਰਤੀ ਜਨਤਾ ਪਾਰਟੀ 'ਚ ਨੇ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦਾ ਇਹ ਸੱਤਵਾਂ ਕੈਬਨਿਟ ਵਿਸਤਾਰ ਹੈ ਸਰਕਾਰ ਦੇ ਵਿੱਚ। ਹਾਲੇ ਤੱਕ ਮੈਂ ਤਿੰਨ ਚਾਰ ਸਰਕਾਰਾਂ ਦੇਖ ਲਈਆਂ, ਕੈਪਟਨ ਅਮਰਿੰਦਰ ਸਿੰਘ ਦੀਆਂ ਪੌਣੇ ਤਿੰਨ, ਕਹਿ ਲਈਏ ਕਿ ਪੌਣੇ ਦੋ ਸਰਕਾਰ ਦੇਖੀ, ਚਰਨਜੀਤ ਸਿੰਘ ਚੰਨੀ ਦੀ ਦੇਖੀ, ਪ੍ਰਕਾਸ਼ ਸਿੰਘ ਬਾਦਲ ਦੀਆਂ ਦੋ ਸਰਕਾਰਾਂ ਐਨ ਆਪਣੀ ਹੋਸ਼ੋ ਹਵਾਸ 'ਚ ਦੇਖੀਆਂ, ਤੇ ਇਹਨਾਂ ਸਰਕਾਰਾਂ ਦੇ ਵਿੱਚ ਕੈਬਨਿਟ ਵਿਸਥਾਰ ਕਦੇ ਕਦਾਈ ਹੁੰਦੇ ਸੀ, ਕਦੇ ਕਦਾਈ, ਬਹੁਤ ਰੇਅਰ ਟੂ ਰੇਅਰ ਚਾਂਸਸ ਦੇ ਵਿੱਚ ਹੁੰਦੇ ਸੀ। ਤਾਂ ਇਹ ਖਬਰ ਨਿਕਲ ਕੇ ਆ ਰਹੀ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਤੋਂ ਅਸਤੀਫਾ ਲੈ ਲਿਆ ਗਿਆ। ਚਰਚਾ ਇਹ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਦੇ ਜਿਹੜੀਆਂ ਸੱਜਰੀਆਂ ਫੋਟੋਆਂ ਆਈਆਂ, ਉਹ ਦਿੱਲੀ ਦੇ ਵਿੱਚ ਜਿਹੜੇ ਜਲ ਸ਼ਕਤੀ ਮੰਤਰੀ ਹੈ, ਜਿਹੜੇ ਸੰਘੀ ਜਲ ਸ਼ਕਤੀ ਮੰਤਰੀ ਹੈ, ਯੂਨੀਅਨ ਮਿਨਿਸਟਰ ਫਾਰ ਜਲ ਸ਼ਕਤੀ, ਉਹਨਾਂ ਤੋਂ ਉਹਨਾਂ ਨਾਲ ਮੁਲਾਕਾਤ ਕੀਤੀ ਹੈ ਅਜਨਾਲਾ ਹਲਕੇ ਦੇ ਵਿੱਚ ਰਾਵੀ ਦੇ ਕੰਢਿਆਂ ਨੂੰ ਮਜ਼ਬੂਤ ਕਰਨ ਦੇ ਲਈ, ਰਾਵੀ ਦੇ ਮਸਲੇ ਦੇ ਉੱਤੇ। ਤਾਂ ਉਹਨਾਂ ਦੇ ਇਸੇ ਵਿਚਕਾਰ ਇਹ ਖਬਰ ਆ ਰਹੀ ਹੈ ਕਿ ਉਹਨਾਂ ਤੋਂ ਅਸਤੀਫਾ ਲੈ ਲਿਆ ਗਿਆ ਹੈ। ਸੋਰਸਸ ਇਸ ਖਬਰ ਵੱਲ ਇਸ਼ਾਰਾ ਕਰਦੇ ਤੇ ਮੀਡੀਆ ਰਿਪੋਰਟਾਂ ਵੀ ਆ ਰਹੀਆਂ ਨੇ।